ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ 8 ਵੱਜ ਚੁੱਕੇ ਨੇ, 26 ਜਨਵਰੀ 2026 ਦਾ ਦਿਨ, ਸੂਰਜ ਛਿਪ ਚੁੱਕਿਆ ਹੈਗਾ। ਇੱਕ ਅਗਲਾ ਪੱਛਮੀ ਸਿਸਟਮ ਇਸ ਟਾਈਮ ਦਸਤਕ ਦੇ ਕੇ ਤਿਆਰ ਆ। ਹਲਕਾ ਮੁਲਕਾ ਕਿਤੇ ਨਾ ਕਿਤੇ ਕਣੀ ਕਾਮਣਾ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ, ਮਾਝੇ ਦੇ ਕੁਝ ਖੇਤਰਾਂ 'ਚ, ਫਿਰੋਜ਼ਪੁਰ ਤੇ ਕੁਝ ਖੇਤਰ ਪੁਆਧ ਦੇ। ਸਭ ਤੋਂ ਪਹਿਲਾਂ ਆਪਾਂ ਸਕਰੀਨ ਤੇ ਝਾਤ ਮਾਰੀਏ ਤਾਂ ਇਹ ਉਹ ਪੱਛਮੀ ਸਿਸਟਮ ਆ ਜਿਹਨੇ ਦਸਤਕ ਦਿੱਤੀ ਹੈ, ਜਿਹਨੂੰ ਵੈਸਟਰਨ ਡਿਸਟਰਬੈਂਸ ਜਾਂ ਪੰਜਾਬੀ ਦੇ ਵਿੱਚ ਪੱਛਮੀ ਚੱਕਰਵਾਤ ਕਹਿੰਦੇ ਨੇ। ਚੱਕਰਵਾਤ ਕਿਉਂਕਿ ਇਹ ਇਸ ਤਰ੍ਹਾਂ ਦੀ ਘੁੰਮਣ ਘੇਰੀ ਹੁੰਦੇ, ਇਸ ਕਰਕੇ ਇਹਨੂੰ ਜਿਹੜਾ ਚੱਕਰਵਾਤ ਦਾ ਨਾਂ ਦਿੱਤਾ ਜਾਂਦਾ ਗਾ। ਸੋ ਇਹਦੇ ਕਰਕੇ ਬੱਦਲਾਂ ਦੀ ਕੀ ਪੋਜੀਸ਼ਨ ਆ, ਕਿੱਥੇ ਕਿੱਥੇ ਇਸ ਟਾਈਮ ਬੱਦਲਵਾਈ ਪਹੁੰਚ ਚੁੱਕੀ ਹੈ, ਤਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਇਸ ਟਾਈਮ ਉੱਤਰ ਪੱਛਮੀ ਭਾਰਤ ਦੇ ਇਹਨਾਂ ਖੇਤਰਾਂ ਦੇ ਉੱਪਰ ਬੱਦਲਵਾਈ ਪਹੁੰਚ ਚੁੱਕੀ ਹੈ, ਜੰਮੂ ਖੇਤਰ, ਹਿਮਾਚਲ ਖੇਤਰ, ਪੰਜਾਬ, ਹਰਿਆਣਾ ਤੇ ਕੁਝ ਖੇਤਰ ਰਾਜਸਥਾਨ ਦੇ। ਪਰ ਸਿਸਟਮ ਦਾ ਜਿਹੜਾ ਮੇਨ ਹਿੱਸਾ ਉਹ ਹਾਲੇ ਪਿੱਛੇ ਫਿਰਦਾ। ਉਹ ਆਹ ਮੇਨ ਹਿੱਸਾ ਜਿਹੜਾ ਕਿ ਕੱਲ 27 ਤਰੀਕ ਨੂੰ ਆਪਣੇ ਇੱਥੇ ਤੱਕ ਪਹੁੰਚੂਗਾ, ਪਰ ਉਸ ਤੋਂ ਪਹਿਲਾਂ ਕਿਉਂਕਿ ਬੱਦਲਵਾਈ ਪਹੁੰਚ ਗਈ, ਰਾਤ ਨੂੰ ਵੀ ਕਣੀ ਕਾਮਣਾ ਇੱਥੇ ਕਰਦੀ ਰਹੂਗੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀ। ਇਹ ਸਾਰਾ ਸਿਸਟਮ ਇਹਨਾਂ ਸਾਰੇ ਖੇਤਰਾਂ ਦੇ ਉੱਪਰ ਦੀ ਹੋ ਕੇ ਅੱਗੇ ਲੰਘਣਾ। ਸਿਸਟਮ ਥੋੜਾ ਥੱਲੇ ਨੂੰ ਝੁਕਿਆ ਹੋਇਆ, ਇਸ ਕਰਕੇ ਪੂਰਬੀ ਰਾਜਸਥਾਨ, ਐਮਪੀ ਤੇ ਯੂਪੀ ਦੇ ਕਾਫੀ ਖੇਤਰਾਂ ਨੂੰ ਇਹ ਪ੍ਰਭਾਵਿਤ ਕਰਦਾ ਜਿਹੜਾ ਜਾਪ ਰਿਹਾ ਹੈਗਾ। ਇਸ ਤੋਂ ਇਲਾਵਾ ਜੇਕਰ ਅੱਜ ਤਾਪਮਾਨ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਪ੍ਰਾਈਵੇਟ ਵੈਦਰ ਸਟੇਸ਼ਨਾਂ ਤੇ ਜਿਹੜਾ ਘੱਟੋ ਘੱਟ ਸਵੇਰ ਦਾ ਤਾਪਮਾਨ ਸੀ ਉਹ 3 ਤੋਂ ਲੈ ਕੇ 9 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਸੀਗਾ ਤੇ ਦੁਪਹਿਰ ਦਾ ਜ਼ਿਕਰ ਕੀਤਾ ਜਾਵੇ ਤਾਂ ਦੁਪਹਿਰ ਹੁੰਦਿਆਂ ਹੁੰਦਿਆਂ ਜਿਹੜਾ ਤਾਪਮਾਨ ਸੀ ਉਹ 17 ਤੋਂ ਲੈ ਕੇ 21 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੱਗੇ ਹੋਏ ਜਿਹੜੇ ਪ੍ਰਾਈਵੇਟ ਵੈਦਰ ਸਟੇਸ਼ਨ ਉਹਨਾਂ ਦੇ ਵਿੱਚ ਰਿਕਾਰਡ ਹੋਇਆ। ਸੋ ਇਹ ਸਿਸਟਮ ਜਿਹੜਾ ਆ ਰਿਹਾ ਹੁਣ, ਜਾਣੀ ਕਿ ਰਾਤ ਦੇ 8 ਵੱਜ ਰਹੇ ਨੇ ਕਿ 26 ਜਨਵਰੀ 2026 ਦੇ, ਹੁਣ ਤੋਂ ਲੈ ਕੇ ਅਗਲੇ 24 ਤੋਂ 36 ਘੰਟਿਆਂ ਦੇ ਦੌਰਾਨ ਜੰਮੂ, ਹਿਮਾਚਲ, ਉੱਤਰਾਖੰਡ, ਪੰਜਾਬ, ਚੰਡੀਗੜ੍ਹ, ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ। ਮੀਂਹ ਦੇ ਨਾਲ ਕਾਫੀ ਥਾਵਾਂ ਨੂੰ ਗੜੇਮਾਰ ਕੁਝ ਕੁ ਥਾਵਾਂ ਤੇ, ਗਰਜ ਲਿਸ਼ਕ ਕਈ ਥਾਵਾਂ ਤੇ, ਤੇ ਪਹਾੜਾਂ ਦੇ ਉੱਪਰ ਬਰਫ਼ਬਾਰੀ ਠੀਕ ਠਾਕ ਪਾ ਕੇ ਸਿਸਟਮ ਅੱਗੇ ਲੰਘ ਜਾਣਾਗਾ। ਸਭ ਤੋਂ ਪਹਿਲਾਂ ਜੇਕਰ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪੈਣ ਦੇ ਆਸਾਰ ਨੇ, ਤਾਂ ਸਾਡੇ ਜਾਣੀ ਕਿ ਮੌਸਮ ਦੀ ਵੈਦਰ ਟੀਮ ਦੇ ਮੁਤਾਬਕ ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਜਿਹੜਾ ਹੈਗਾ ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਮਾਤਰਾ ਘੱਟ ਰਹਿਣ ਦੇ ਆਸਾਰ ਨੇ। ਇੱਥੇ 15 ਤੋਂ 20 mm ਤੱਕ ਮੀਂਹ ਪੈਣ ਦੇ ਆਸਾਰ ਨੇ। ਕੁਝ ਕੁ ਥਾਵੇਂ ਹੋ ਸਕਦਾ ਕਿ 20 mm ਤੋਂ ਪਾਰ ਕਰ ਜੇ, ਪਰ ਬਹੁਤੇ ਖੇਤਰਾਂ ਤੱਕ 20 mm ਤੋਂ ਥੱਲੇ ਰਹਿਣ ਦੇ ਆਸਾਰ ਬਣੇ ਹੋਏ ਨੇ। ਉਸ ਤੋਂ ਬਾਅਦ ਮੋਗਾ, ਬਰਨਾਲਾ, ਬਠਿੰਡਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਮੁਤਾਬਕ ਜਾਪ ਰਿਹਾ ਕਿ 20 ਤੋਂ 30 mm ਮੀਂਹ ਪੈ ਸਕਦਾ। ਇੱਕ ਦੋ ਥਾਵਾਂ ਤੇ 30 ਤੋਂ ਕਹਾਣੀ ਮਾੜੀ ਮੋਟੀ ਜ਼ਿਆਦਾ ਜਾ ਸਕਦੀ ਹੈ ਜਾਂ 20 ਤੋਂ ਕੁਝ ਕੁ ਥਾਵਾਂ ਤੇ ਘੱਟ ਰਹਿ ਸਕਦਾ ਗਾ। ਬਾਕੀ ਜਿਹੜੇ ਤੁਸੀਂ ਸੰਤਰੀ ਰੰਗ ਦੇ ਵਿੱਚ ਦੇਖ ਰਹੇ ਹੋ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਮਲੇਰਕੋਟਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ 40 ਤੋਂ ਜਿਹੜਾ 30 ਤੋਂ 40 mm ਦੇ ਵਿੱਚ ਜਾਣੀ ਕਿ ਦਰਮਿਆਨਾ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇ। ਇਸ ਤੋਂ ਇਲਾਵਾ ਰੋਪੜ ਤੇ ਮੋਹਾਲੀ ਇਸ ਰੰਗ ਦੇ ਵਿੱਚ ਦਿਖ ਰਹੇ ਨੇ, ਪਰ ਜਾਪ ਰਿਹਾ ਕਿ ਰੋਪੜ ਤੇ ਮੋਹਾਲੀ ਦੇ ਵਿੱਚ ਮੀਂਹ ਜਿਹੜਾ ਨਵਾਂ ਸ਼ਹਿਰ, ਫਤਿਹਗੜ੍ਹ ਤੇ ਪਟਿਆਲਾ ਤੇ ਲੁਧਿਆਣਾ ਜ਼ਿਲ੍ਹੇ ਦੇ ਪੂਰਬੀ ਇਲਾਕਿਆਂ ਵਾਂਗ ਹੀ ਪਊਗਾ, ਜਾਣੀ ਕਿ ਇਹ ਲਾਲ ਰੰਗ ਦੇ ਇਲਾਕੇ ਤੇ ਇਹਨਾਂ ਦੇ ਨਾਲ ਲੱਗਦੇ ਉੱਪਰਲੇ ਇਲਾਕਿਆਂ ਦੇ ਵਿੱਚ 40 mm ਤੋਂ ਜ਼ਿਆਦਾ ਜਾਂ 50 mm ਤੋਂ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ। ਸੋ ਸਿਸਟਮ ਦਾ ਅਸਰ ਪਹਿਲੇ ਸਿਸਟਮ ਵਾਂਗ ਹੀ, ਜੇਕਰ ਆਪਾਂ ਇੱਥੋਂ ਦੋ ਲਾਈਨਾਂ ਦੇ ਵਿੱਚ ਵੰਡ ਲਈਏ ਪੰਜਾਬ ਨੂੰ, ਤਾਂ ਇਸ ਪਾਸੇ ਚੜ੍ਹਦੇ ਵਾਲੇ ਪਾਸੇ ਜ਼ਿਆਦਾ ਰਹਿੰਦਾ ਜਾਪ ਰਿਹਾ ਤੇ ਲਹਿੰਦੇ ਵਾਲੇ ਪਾਸੇ ਜਿਹੜਾ ਅਸਰ ਇਹਦਾ ਘੱਟ ਪੈਂਦਾ ਜਾਪ ਰਿਹਾ ਹੈਗਾ। ਹਰਿਆਣੇ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨਾ ਮੀਂਹ ਦਰਜ ਹੋਣ ਦੇ ਆਸਾਰ ਨੇ। ਇਸ ਤੋਂ ਇਲਾਵਾ ਯਮੁਨਾਨਗਰ ਹੋਇਆ, ਪੰਚਕੂਲਾ ਹੋਇਆ, ਕੁਰੂਕਸ਼ੇਤਰ ਹੋਇਆ, ਅੰਬਾਲਾ ਹੋਇਆ, ਕਰਨਾਲ ਹੋਇਆ, ਸੋਨੀਪਤ ਹੋਇਆ, ਪਾਣੀਪਤ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਦਰਮਿਆਨੇ ਤੋਂ ਥੋੜ੍ਹੀ ਜਿਹੀ ਕਹਾਣੀ, ਜਾਣੀ ਕਿ 50 mm ਤੋਂ ਉੱਪਰ ਵੀ ਮੀਂਹ ਪੈਣ ਦੇ ਆਸਾਰ ਨੇ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਕੁਝ ਕੁ ਥਾਵਾਂ ਤੇ ਗੜੇਮਾਰ ਤਕੜੀ ਵੀ ਹੋ ਸਕਦੀ ਹੈ, ਇਦਾਂ ਦੇ ਆਸਾਰ ਹੈਗੇ ਆ ਕੱਲ੍ਹ 27 ਤਰੀਕ ਦੀ ਦੁਪਹਿਰ ਤੋਂ ਬਾਅਦ ਤੇ 28 ਦੀ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ। ਬਾਕੀ ਜਿਹੜੇ ਹੇਠਲੇ ਪਾਸੇ ਹਰਿਆਣੇ ਦੇ ਜ਼ਿਲ੍ਹੇ ਰਹਿ ਗਏ, ਜਿਵੇਂ ਕੈਥਲ ਹੋਇਆ, ਜੀਂਦ ਹੋਇਆ, ਰੋਹਤਕ ਹੋਇਆ ਜਾਂ ਦਿੱਲੀ ਨਾਲ ਦੇ ਇਲਾਕੇ ਹੋਏ, ਉੱਥੇ ਵੀ ਕਹਾਣੀ ਕਿਤੇ ਨਾ ਕਿਤੇ ਦਰਮਿਆਨੇ ਮੀਂਹ ਦੇ ਨੇੜੇ ਤੇੜੇ ਪਹੁੰਚਦੀ ਹੋ ਸਕਦੀ ਆ। ਮਾੜਾ ਮੋਟਾ ਕੁਛ ਕੁ ਤਹਿਸੀਲਾਂ ਦੇ ਵਿੱਚ ਦਰਮਿਆਨੇ ਤੋਂ ਹੇਠਾਂ ਵੀ ਰਹਿ ਸਕਦਾ ਗਾ। ਸਿਰਸਾ, ਫਤਿਹਾਬਾਦ, ਹਿਸਾਰ, ਇਹਨਾਂ ਦੇ ਵਿੱਚ ਕੰਮ ਜਿਹੜਾ ਹਲਕਾ ਹੀ ਰਹਿਣ ਦੇ ਆਸਾਰ ਹੁਣ ਤੱਕ ਜਾਪ ਰਹੇ ਨੇ। ਯੂਪੀ ਦੇ ਬਹੁਤਾਤ ਖੇਤਰਾਂ ਵਿੱਚ ਮੀਂਹ ਪਊਗਾ ਤੇ ਯੂਪੀ ਦੇ ਵਿੱਚ ਮੀਂਹ ਦਰਮਿਆਨਾ ਤੇ ਦਰਮਿਆਨੇ ਤੋਂ ਜ਼ਿਆਦਾ ਪੈਣ ਦੇ ਆਸਾਰ ਨੇ ਤੇ ਗਰਜ ਲਿਸ਼ਕ ਤਕੜੀ ਹੋਊ ਤੇ ਉੱਥੇ ਗੜੇਮਾਰ ਹੋਣ ਦੇ ਆਸਾਰ ਵੀ ਬਣੇ ਹੋਏ ਨੇ। ਚੰਡੀਗੜ੍ਹ ਦੇ ਵਿੱਚ ਵੀ ਮੀਂਹ ਪਊਗਾ ਤੇ ਦਿੱਲੀ ਦੇ ਵਿੱਚ ਵੀ ਮੀਂਹ ਪਊਗਾ ਤੇ ਦਿੱਲੀ ਦੇ ਵਿੱਚ ਗੜੇਮਾਰ ਹੋਣ ਦੇ ਆਸਾਰ ਇਸ ਸਿਸਟਮ ਦੇ ਦੌਰਾਨ ਬਣੇ ਹੋਏ ਨੇ। ਰਾਜਸਥਾਨ ਦੇ ਵਿੱਚ ਇਹ ਸਿਸਟਮ, ਜਿਵੇਂ ਪਹਿਲਾ ਸਿਸਟਮ ਜੈਸਲਮੇਰ, ਬੀਕਾਨੇਰ, ਗੰਗਾਨਗਰ ਵਾਲੇ ਪਾਸੇ ਤੋਂ ਦਸਤਕ ਦਿੱਤੀ ਸੀ, ਉਸ ਤਰ੍ਹਾਂ ਦਸਤਕ ਦੇਣ ਦੇ ਆਸਾਰ ਤਾਂ ਹੈਗੇ ਆ, ਪਰ ਜਿਹੜਾ ਮੀਂਹ ਦੀ ਮਿਕਦਾਰ ਆ, ਜਿਹੜੀ ਗਰਜ ਲਿਸ਼ਕ ਆ, ਉਹ ਰਾਜਸਥਾਨ ਦੇ ਪੂਰਬੀ ਖੇਤਰਾਂ ਦੇ ਵਿੱਚ ਵਧੇਰੇ ਹੋਣ ਦੇ ਆਸਾਰ ਬਣਦੇ ਜਾਪ ਰਹੇ ਨੇ। ਬਾਕੀ ਪਹਾੜੀ ਖੇਤਰਾਂ ਦੇ ਵਿੱਚ ਜੰਮੂ, ਹਿਮਾਚਲ, ਉੱਤਰਾਖੰਡ, ਜਿਹੜੇ ਇਹਨਾਂ ਦੇ ਹੇਠਲੇ ਪਹਾੜੀ ਖੇਤਰ ਨੇ ਜਿੱਥੇ ਬਰਫ਼ਬਾਰੀ ਨਹੀਂ ਹੁੰਦੀ, ਉੱਥੇ ਦਰਮਿਆਨਾ ਮੀਂਹ ਪੈਣ ਦੇ ਆਸਾਰ ਨੇ। ਪਰ ਉੱਤਰਾਖੰਡ ਦੇ ਹੇਠਲੇ ਪਹਾੜੀ ਖੇਤਰਾਂ ਦੇ ਵਿੱਚ ਜਾਂ ਪੰਜਾਬ ਦੇ ਪੁਆਧ ਖੇਤਰ, ਜਾਣੀ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਦਰਮਿਆਨੇ ਤੋਂ ਜ਼ਿਆਦਾ ਮੀਂਹ ਵੀ ਪਹਾੜੀ ਖੇਤਰਾਂ ਦੇ ਵਿੱਚ ਪੈ ਸਕਦਾ, ਇਦਾਂ ਦੇ ਆਸਾਰ ਜਿਹੜਾ ਬਣੇ ਹੋਏ ਨੇ। ਮੀਂਹ ਵਾਲੇ ਪੱਖ ਤੋਂ ਤਾਂ ਕਹਾਣੀ ਇਹ ਰਹਿੰਦੀ ਜਾਪ ਰਹੀ ਹੈ ਕਿ ਇਹ ਸਿਸਟਮ ਲੱਗ ਕੇ ਜਾਊਗਾ, ਇਹ ਸਿਸਟਮ ਦੇ ਵਿੱਚ ਗੜੇਮਾਰ ਹੋਊਗੀ। ਕੱਲ੍ਹ 27 ਤਰੀਕ ਨੂੰ ਜਿਹੜੇ ਖੇਤਰਾਂ ਦੇ ਵਿੱਚ, ਪੰਜਾਬ ਦੇ ਖੇਤਰ ਜਾਂ ਹਰਿਆਣੇ ਦੇ ਖੇਤਰ ਜਾਂ ਪੱਛਮੀ ਯੂਪੀ ਦੇ ਖੇਤਰ ਜਾਂ ਪੂਰਬੀ ਰਾਜਸਥਾਨ ਦੇ ਖੇਤਰ, ਜਿੱਥੇ ਦੁਪਹਿਰ ਦੇ 1 ਵਜੇ ਤੋਂ ਪਹਿਲਾਂ ਕਿਤੇ 3 ਕੁ ਘੰਟੇ ਧੁੱਪ ਲੱਗ ਗਈ, ਉਹਨਾਂ ਖੇਤਰਾਂ ਦੇ ਵਿੱਚ ਵਧੇਰੇ ਗੜੇਮਾਰ ਹੋਣ ਦੇ ਆਸਾਰ ਨੇ। ਕਿਸੇ ਇੱਕ ਅੱਧੀ ਜਗ੍ਹਾ ਤੇ ਕੋਈ ਸੁਪਰ ਸੈੱਲ ਬਣ ਸਕਦਾ, ਜਿਹੜਾ ਇੱਕੋ ਜਗ੍ਹਾ ਕਾਫੀ ਮਾਤਰਾ ਦੇ ਵਿੱਚ ਗੜੇ ਢੇਰੀ ਕਰ ਦਿੰਦਾ। ਪਿਛਲੇ ਸਿਸਟਮ ਦੇ ਦੌਰਾਨ ਗੜੇਮਾਰ ਹੋਈ ਆ, ਪਰ ਗੜੇ ਟੁੱਟਵੇਂ ਰੂਪ ਦੇ ਵਿੱਚ ਡਿੱਗੇ ਨੇ, ਇਹ ਨਹੀਂ ਹੈਗਾ ਕਿ ਕਿਤੇ ਸਾਰਾ ਕੁਝ ਹੀ ਵਿਛਾਤਾ। ਇਹ ਸਿਸਟਮ ਵਿੱਚ ਇਦਾਂ ਵਾਪਰ ਸਕਦਾ ਕੱਲ੍ਹ 27 ਦੀ ਸ਼ਾਮ ਨੂੰ ਕੁਝ ਕੁ ਖੇਤਰ, ਹੋ ਸਕਦਾ ਹਰਿਆਣੇ ਦੇ ਖੇਤਰ ਹੋਣ ਜਾਂ ਹਰਿਆਣੇ ਦੇ ਨੇੜੇ ਤੇੜੇ ਕਿਤੇ ਪੰਜਾਬ ਦੇ ਜਾਂ ਯੂਪੀ ਦੇ ਖੇਤਰ ਹੋਣ, ਇਹ ਕੁਦਰਤ ਜਾਣੀ ਜਾਣਾ ਕਿ ਉਹੋ ਜਿਹੀ ਗੜੇਮਾਰ ਕਿਤੇ ਹੋਊਗੀ। ਪਰ ਪੰਜਾਬ ਵਾਲੇ ਪੱਖ ਤੋਂ ਇਹ ਸਿਸਟਮ ਪਹਿਲੇ ਸਿਸਟਮ ਜਿੰਨਾ ਤਕੜਾ ਨਹੀਂ ਹੈਗਾ।
ਬਾਕੀ ਗੱਲ ਜਿਹੜਾ ਕੋਰੇ ਵਾਲੇ ਪੱਖ ਤੋਂ ਕੋਈ ਕਹਾਣੀ ਹੈ ਨਹੀਂ ਹੁਣ ਕੋਰਾ ਪੈਣ ਦੀ ਕੱਲ ਸਵੇਰ ਨੂੰ ਤੇ ਨਾ ਹੀ ਜਿਹੜਾ 28 ਸਵੇਰ ਨੂੰ ਕੋਰਾ ਪੈਂਦਾ ਕਿਤੇ ਜਾਪ ਰਿਹਾ, ਕਿਉਂਕਿ 28 ਦੀ ਸਵੇਰ ਨੂੰ ਹੋ ਸਕਦਾ ਕੁਝ ਕੁ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਧੁੰਦ ਆ ਉਹ ਵਾਪਸੀ ਕਰ ਲਵੇ। ਹਾਂ, ਇਹ ਗੱਲ ਹੈਗੀ ਕਿ ਸਿਸਟਮ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ 27 ਦੀ ਸ਼ਾਮ ਤੱਕ ਐਕਟਿਵ ਰਹੂਗਾ। ਜਿਵੇਂ 27 ਦੀ ਸ਼ਾਮ ਪਾਰ ਲੰਘੂਗੀ ਤਾਂ ਉਸ ਤੋਂ ਬਾਅਦ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ ਇਹਨਾਂ ਖੇਤਰਾਂ ਚੋਂ ਸਿਸਟਮ ਪਾਰ ਲੰਘ ਜੂਗਾ। ਰਾਜਸਥਾਨ ਦੇ ਪੱਛਮੀ ਖੇਤਰਾਂ ਤੋਂ ਪਾਰ ਦੁਪਹਿਰ ਤੱਕ ਹੀ 27 ਦੇ ਨੇ ਲੰਘਣ ਦੇ ਅਸਾਰ ਨੇ ਤੇ 27 ਤੇ 28 ਦੀ ਅੱਧੀ ਰਾਤ ਤੱਕ ਪੰਜਾਬ ਦੇ ਬਹੁਤੇ ਖੇਤਰਾਂ ਚੋਂ ਸਿਸਟਮ ਪਾਰ ਲੰਘ ਜੂਗਾ। 28 ਦੀ ਸਵੇਰ ਤੱਕ ਪੁਆਧ ਖੇਤਰ ਤੱਕ ਸਿਸਟਮ ਕਿਤੇ ਨਾ ਕਿਤੇ ਐਗਜ਼ਿਸਟ ਕਰ ਸਕਦਾ, ਪਰ ਹਰਿਆਣੇ ਦੇ ਜਿਹੜੇ ਕੇਂਦਰੀ ਤੇ ਉੱਤਰੀ ਹਰਿਆਣਾ ਦੇ ਇਲਾਕੇ ਨੇ ਉਹਨਾਂ ਦੇ ਖੇਤਰਾਂ ਦੇ ਵਿੱਚ 28 ਜਨਵਰੀ ਦੀ ਸਵੇਰ ਤੱਕ ਸਿਸਟਮ ਬਣਿਆ ਰਹਿ ਸਕਦਾ। ਯੂਪੀ ਦੇ ਵਿੱਚ 27 ਨੂੰ ਵੀ ਮੀਂਹ ਪਊਗਾ ਤੇ 28 ਤਰੀਕ ਨੂੰ ਵੀ ਮੀਂਹ ਪਊਗਾ ਤੇ 27 ਤੇ 28 ਦੀ ਰਾਤ ਨੂੰ ਵੀ ਮੀਂਹ ਦਸਤਕ ਦੇਊਗਾ। ਸੋ ਇਸ ਸਿਸਟਮ ਬਾਰੇ ਇੰਨਾ ਕੁ ਅਪਡੇਟ ਆ। ਜੇਕਰ ਕੋਈ ਸਾਡੇ ਵੱਲੋਂ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਮੈਸੇਂਜਰ ਤੇ ਪੁੱਛ ਸਕਦੇ ਹੋ ਜਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਤਾਂ ਸਾਡੀ ਟੀਮ ਉਸ ਚੀਜ਼ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂਗੀ। ਮਿਲਦੇ ਹਾਂ ਕੱਲ ਨੂੰ ਮੀਂਹ ਦੇ ਨਾਲ। ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜੇ ਤਾਪਮਾਨ ਧੁੱਪ ਕਰਕੇ ਥੋੜੇ ਜਿਹੇ ਉੱਪਰ ਗਏ ਸੀਗੇ, ਕਿਤੇ ਕਿਤੇ ਧੁੱਪ ਲੱਗਦੀ ਰਹੀ। ਕੱਲ ਨੂੰ ਦਿਨ ਦਾ ਤਾਪਮਾਨ ਇੰਨਾ ਉੱਪਰ ਜਾਣ ਦੇ ਅਸਾਰ ਨਹੀਂ ਹੈਗੇ, ਕਈ ਥਾਵਾਂ ਤੇ ਕੋਲਡ ਡੇ ਲੱਗ ਸਕਦਾ।